ਲੋ, ਸਿਮਰਨਜੀਤ ਸਿੰਘ ਮਾਨ ਦਾ ਪੈ ਗਿਆ ਫੌਜੀਆਂ ਦੇ ਨਾਲ ਪੇਚਾ, ਫੌਜੀਆਂ ਨੇ ਵੀ ਕਰਤੀ ਕਾਰਵਾਈ। ਬਣ ਗਿਆ ਉਹੀ ਮਾਹੌਲ ਜੋ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਬਣਿਆ ਸੀ। ਤਾਂ ਸਿਰ ਦੇ ਉੱਤੇ ਬੋਰੀ ਰੱਖ ਕੇ ਪਾਕਿਸਤਾਨ ਵੱਲ ਨੂੰ ਸਿੱਧਾ ਹੋ ਗਿਆ ਸਿਮਰਨਜੀਤ ਸਿੰਘ ਮਾਨ, ਨਾਲ ਸੀ ਸਮਰਥਕ, ਫਿਰ ਫੌਜੀਆਂ ਦੇ ਵੱਲੋਂ ਕਰਤੀ ਕਾਰਵਾਈ। ਆਖਰ ਕੀ ਕਾਰਨ ਹੈ ਕਿ ਸਿਮਰਨਜੀਤ ਸਿੰਘ ਮਾਨ ਪਾਕਿਸਤਾਨ ਵੱਲ ਨੂੰ ਸਿੱਧਾ ਹੋ ਗਿਆ, ਬਾਰਡਰ ਕਿਉਂ ਟੱਪਿਆ ਸਿਮਰਨਜੀਤ ਸਿੰਘ ਮਾਨ? ਪਹਿਲਾਂ ਤੁਹਾਨੂੰ ਪੂਰੀ ਵੀਡੀਓ ਦਿਖਾਉਨੇ ਆ, ਉਸ ਤੋਂ ਬਾਅਦ ਪੂਰੀ ਜਾਣਕਾਰੀ ਸਾਂਝੀ ਕਰਾਂਗੇ।
ਨਾਰਾ ਮਾਰ ਦੋ ਜੀ, ਨਾਰੇ ਮਾਰੋ, ਨਾਰੇ
ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਰਬਾਦ ਹੋਣਾ ਛੇਤੀ ਰੋਕੋ।
ਖਾਲਿਸਤਾਨ ਖਾਲਿਸਤਾਨ ਖਾਲਿਸਤਾਨ
ਜਿੰਦਾਬਾਦ, ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਹਿੰਦਾ ਕਿ ਚੜ੍ਹਦਾ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਨੂੰ ਬਰਬਾਦ ਨਾ ਕਰੋ,
ਕਰ ਰਹੇ ਹਾਂ, ਦੇਖ ਰਹੇ ਹੋ ਤੁਸੀਂ। ਔਰ ਬੋਲੇ ਸੋਨਿਹਾਲ, ਬੋਲੇ ਸੋਨਿਹਾਲ, ਸਤਿ ਸ੍ਰੀ ਅਕਾਲ।
ਕੀਤੀ ਜਾ ਰਹੀ ਹੈ ਸਿਮਰਨਜੀਤ ਸਿੰਘ ਮਾਨ ਦੇ ਨਾਲ ਮਾਹੌਲ ਜਿਹੜਾ ਉਹ ਤਣਾਅਪੂਰਨ ਹੋ ਚੁੱਕਿਆ ਹੈ ਔਰ ਤਸਵੀਰਾਂ ਜਿਹੜੀਆਂ ਉਹ ਤੁਸੀਂ ਦੇਖ ਰਹੇ ਹੋ। ਜਿਹੜੀ ਹੈ ਧੱਕਾ ਮੁੱਕੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਦੇਖ ਰਹੇ ਹੋ ਧੱਕਾ ਮੁੱਕੀ ਜਿਹੜੀ ਹੈ ਹੋਈ ਹੈ, ਜਿਹੜੇ ਨੇ ਉਹ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਬੀਐਸਐਫ ਦੇ ਅਧਿਕਾਰੀਆਂ ਵੱਲੋਂ ਰੋਕਿਆ ਜਾ ਰਿਹਾ। ਬੀਐਸਐਫ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਗਾਲ ਨਾ ਕੱਢੀ। ਹਾਂ, ਗਾਲ ਨਹੀਂ ਕੱਢਣੀ ਹੈਗੀ ਕਿਸੇ ਨੂੰ ਫਿਰ। ਹਾਂ, ਗਾਲ ਨਾ ਕੱਢੀ, ਆ ਦੇਖ ਲਈ।
ਤਾਂ ਤੁਸੀਂ ਪੂਰੀ ਵੀਡੀਓ ਦੇਖੀ ਆ ਕਿਸ ਤਰੀਕੇ ਦੇ ਨਾਲ ਸਿਮਰਨਜੀਤ ਸਿੰਘ ਮਾਨ ਬਾਰਡਰ ਟੱਪਿਆ ਤਾਂ ਆਰਮੀ ਦੇ, BSF ਦੇ, ਬਾਰਡਰ ਸਿਕਿਉਰਿਟੀ ਫੋਰਸ ਦੇ ਫੌਜੀ ਜਵਾਨਾਂ ਦੇ ਵੱਲੋਂ ਸਿਮਰਨਜੀਤ ਸਿੰਘ ਮਾਨ ਤੇ ਉਹਨਾਂ ਦੇ ਸਮਰਥਕਾਂ ਨੂੰ ਰੋਕ ਲਿਆ ਗਿਆ। ਦਰਅਸਲ ਅਟਾਰੀ ਵਾਹਗਾ ਬਾਰਡਰ ਤੋਂ ਪਾਰ ਹੋਣ ਦੀ ਕੋਸ਼ਿਸ਼ ਕੀਤੀ ਗਈ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ, ਕਿਉਂਕਿ ਉਹਨਾਂ ਦੇ ਵੱਲੋਂ ਇੱਕ ਰੋਸ ਮੁਜ਼ਾਹਰਾ ਕੀਤਾ ਗਿਆ ਕਿ ਵਾਹਗਾ ਅਟਾਰੀ ਬਾਰਡਰ ਨੂੰ ਖੋਲ੍ਹ ਦਿੱਤਾ ਜਾਵੇ ਤਾਂ ਜੋ ਵਪਾਰ ਦੇ ਰਸਤੇ ਖੁੱਲ੍ਹ ਜਾਣ। ਇਹ ਮੰਗ ਕੀਤੀ ਜਾ ਰਹੀ ਆ। ਜਿਸ ਤਰੀਕੇ ਦੇ ਨਾਲ ਪਹਿਲਾਂ ਕਰਤਾਰਪੁਰ ਕੋਰੀਡੋਰ ਖੁਲਵਾਉਣ ਦੇ ਲਈ ਬਹੁਤ ਕੋਸ਼ਿਸ਼ਾਂ ਹੋਈਆਂ, ਆਖਰਕਾਰ ਉਹ ਕੋਸ਼ਿਸ਼ਾਂ ਰੰਗ ਲਿਆਈਆਂ, ਜਿਸ ਤੋਂ ਬਾਅਦ ਜਿਹੜੇ ਇਧਰੋਂ ਲੋਕ ਉਧਰ ਜਾਂਦੇ ਨੇ, ਨਨਕਾਣਾ ਸਾਹਿਬ ਜਾਂਦੇ ਨੇ ਦਰਸ਼ਨ ਕਰਨ ਦੇ ਲਈ, ਤਾਂ ਉਹਨਾਂ ਦੇ ਲਈ ਬਹੁਤ ਜ਼ਿਆਦਾ ਇੱਕ ਵੱਡੀ ਖੁਸ਼ੀ ਦੀ ਖਬਰ ਆ ਚੁੱਕੀ ਸੀ ਉਹ। ਤੇ ਹੁਣ ਉਹ ਕੋਰੀਡੋਰ ਤਾਂ ਖੁੱਲ੍ਹ ਚੁੱਕਿਆ, ਪਰ ਅਟਾਰੀ ਵਾਹਗਾ ਬਾਰਡਰ ਖੋਲ੍ਹਣ ਦੇ ਲਈ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਅੱਜ ਰੋਸ ਮੁਜ਼ਾਹਰਾ ਵੀ ਕੀਤਾ ਤੇ ਅਪੀਲ ਵੀ ਕੀਤੀ ਆ ਤੇ ਉੱਥੇ ਫੌਜੀਆਂ ਦੇ ਨਾਲ ਤਿੱਖੀ ਬਹਿਸਬਾਜ਼ੀ ਵੀ ਦੇਖਣ ਨੂੰ ਮਿਲੀ ਹੈ। ਆਖਰ ਕੀ ਅਟਾਰੀ ਵਾਹਗਾ ਬਾਰਡਰ ਖੁੱਲ੍ਹ ਪਾਵੇਗਾ? ਕੀ ਇਹ ਸਰਹੱਦਾਂ ਜਿਹੜੀਆਂ ਵਿੱਚ ਬਣੀਆਂ ਨੇ ਖਤਮ ਹੋਣਗੀਆਂ? ਆਉਣ ਵਾਲਾ ਸਮਾਂ ਤੈਅ ਕਰੇਗਾ।
ਨਾਰਾ ਮਾਰ ਦੋ ਜੀ, ਨਾਰੇ ਮਾਰੋ, ਨਾਰੇ। ਇੱਕ ਨਾਰਾ।
ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਰਬਾਦ ਹੋਣਾ ਛੇਤੀ ਰੋਕੋ।
ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ
ਜਿੰਦਾਬਾਦ। ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਹਿੰਦਾ ਕਿ ਚੜ੍ਹਦਾ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਰ ਰਹੇ ਹਾਂ, ਦੇਖ ਰਹੇ ਹੋ ਤੁਸੀਂ। ਔਰ ਬੋਲੇ ਬੋਲੋ ਸਤਿ ਸ੍ਰੀ ਅਕਾਲ।
ਕੀਤੀ ਜਾ ਰਹੀ ਹੈ ਸਿਮਰਨਜੀਤ ਸਿੰਘ ਮਾਨ ਦੇ ਨਾਲ ਮਾਹੌਲ ਜਿਹੜਾ ਉਹ ਤਣਾਅਪੂਰਨ ਹੋ ਚੁੱਕਿਆ ਹੈ ਔਰ ਤਸਵੀਰਾਂ ਜਿਹੜੀਆਂ ਉਹ ਤੁਸੀਂ ਦੇਖ ਰਹੇ ਹੋ।
ਜਿਹੜੀ ਹੈ ਧੱਕਾ ਮੁੱਕੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਦੇਖ ਰਹੇ ਹੋ ਧੱਕਾ ਮੁੱਕੀ ਜਿਹੜੀ ਹੈ ਹੋਈ ਹੈ। ਬੀਐਸਐਫ ਦੇ ਜਵਾਨ ਲਗਾਤਾਰ ਜਿਹੜੇ ਨੇ ਉਹ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਬੀਐਸਐਫ ਦੇ ਅਧਿਕਾਰੀਆਂ ਵੱਲੋਂ ਰੋਕਿਆ ਜਾ ਰਿਹਾ। ਬੀਐਸਐਫ ਦੇ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਗਾਲ ਨਾ ਕੱਢੀ। ਹਾਂ, ਗਾਲ ਨਹੀਂ ਕੱਢਣੀ ਹੈਗੀ ਸੀ ਨੂੰ ਫਿਰ। ਹਾਂ, ਗਾਲ ਨਾ ਕੱਢੀ, ਆ ਦੇਖ ਲਈ।